ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਜੀ, ਜਿਵੇਂ ਕਿ ਦੇਖੋ ਪਰਦਿਆਂ ਦੇ ਇਹ ਰਿੰਗ ਲੱਗੇ ਹੁੰਦੇ ਨੇਗੇ। ਅਕਸਰ ਵੀ ਜਦੋਂ ਵੀ ਆਪਾਂ ਬਾਜ਼ਾਰ ਚੋਂ ਪਰਦੇ ਲੈ ਕੇ ਆਉਂਦੇ, ਦੇਖੋ ਇਸ ਤਰ੍ਹਾਂ ਦੇ ਰਿੰਗ ਲੱਗੇ ਹੁੰਦੇ ਨੇਗੇ। ਤੇ ਜਦੋਂ ਆਪਾਂ ਇਹਨਾਂ ਨੂੰ ਪਰਦਿਆਂ ਨੂੰ ਧੋਂਦੇ ਹਾਂ, ਦੇਖੋ ਜੇ ਆਪਾਂ ਮਸ਼ੀਨ 'ਚ ਧੋਂਦੇ ਹਾਂ ਨਾ ਖਾਸ ਕਰਕੇ, ਤੇ ਜਿਹੜੇ ਰਿੰਗ ਹੁੰਦੇ ਨੇ ਜੀ ਸਾਰੇ ਨਿਕਲ ਜਾਂਦੇ ਨੇਗੇ, ਤਾਂ ਬਹੁਤ ਔਖਾ ਹੋ ਜਾਂਦਾ ਹੈ। ਤੇ ਆਪਾਂ ਨੂੰ ਇਹ ਸਾਰੇ ਪਰਦੇ ਚੱਕ ਕੇ ਫੇਰ ਦੁਕਾਨ 'ਤੇ ਲੈ ਕੇ ਜਾਓ ਇਹ, ਕਿਉਂਕਿ ਇਹ ਡਾਈ ਦੇ ਨਾਲ ਲੱਗਦੇ ਨੇ। ਦੇਖੋ ਮਸ਼ੀਨ ਹੁੰਦੀ ਹੈ ਇੱਕ ਡਾਈ, ਉਹਦੇ ਨਾਲ ਹੀ ਲੱਗਦੇ ਨੇ। ਆਪਾਂ ਨੂੰ ਇਸ ਤਰ੍ਹਾਂ ਸਾਰੇ ਪਰਦੇ ਚੱਕ ਧਰ ਕਰਨੀ, ਲੈ ਕੇ ਜਾਓ, ਬਹੁਤ ਔਖਾ ਹੋ ਜਾਂਦਾ। ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਦੱਸਦੇ ਹਾਂ ਜੀ। ਇਹ ਆਪਾਂ ਲਿਆਂਦੇ ਨੇ ਬਾਜ਼ਾਰ ਦੇ ਵਿੱਚੋਂ ਕੁੰਡੇ, ਪਲਾਸਟਿਕ ਦੇ ਕੁੰਡੇ ਨੇ ਜੀ। ਦੇਖੋ ਨਾ ਤਾਂ ਇਹਨਾਂ ਨੂੰ ਜਰ ਲੱਗਦੀ ਹੈ ਤੇ ਨਾ ਹੀ ਖਰਾਬ ਹੁੰਦੇ ਨੇ। ਜਦੋਂ ਆਪਾਂ ਮਸ਼ੀਨ ਦੇ ਵਿੱਚ ਪਰਦੇ ਧੋਂਦੇ ਹਾਂ ਤੇ ਹੋਰ ਵੀ ਕੱਪੜੇ ਧੋਂਦੇ ਆਂਗੇ, ਨਾ ਹੀ ਇਹ ਕਿਸੇ ਦੇ ਨਾਲ ਕੋਈ ਪਰਦਾ ਜਿਵੇਂ ਲੋਹੇ ਦਾ ਵਗੈਰਾ ਹੁੰਦੇ ਨੇ, ਦੇਖੋ ਉਹ ਰਿੰਗ ਹੁੰਦੇ ਨੇ ਦੂਜੇ, ਉਹ ਕਿਸੇ ਕੱਪੜੇ ਨੂੰ ਵੀ ਖਰਾਬ ਕਰ ਦਿੰਦੇ ਨੇਗੇ। ਤੇ ਇਹ ਹੈਗੇ ਆ ਜਿਹੜੇ ਰਿੰਗ, ਇਹ ਬਿਲਕੁਲ ਖਰਾਬ ਨਹੀਂ ਕਰਦੇ ਤੇ ਬਹੁਤ ਆਸਾਨੀ ਨਾਲ ਲੱਗ ਜਾਂਦੇ ਨੇ। ਆਹ ਦੇਖੋ, ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ ਜੀ। ਇਹ ਇਸ ਤਰ੍ਹਾਂ ਡਬਲ ਹੁੰਦੇ ਨੇਗੇ, ਇਹਨਾਂ ਨੂੰ ਖੋਲ੍ਹ ਕੇ, ਇਹਨਾਂ ਦਾ ਲੌਕ ਖੋਲ੍ਹ ਕੇ ਇਸ ਤਰ੍ਹਾਂ ਦੁਬਾਰਾ ਫਿਕਸ ਹੋ ਜਾਂਦੇ ਨੇ। ਘਰ ਹੀ ਇਹ ਆਪਾਂ ਕੰਮ ਕਰ ਸਕਦੇ ਹੁੰਦੇ ਹਾਂ ਆਪਣਾ, ਤੇ ਬਾਹਰੋਂ ਆਪਾਂ ਨੂੰ ਮਤਲਬ ਕਿ ਜਾਣ ਦੀ ਲੋੜ ਨਹੀਂ ਪੈਂਦੀ, ਨਾ ਹੀ ਆਪਾਂ ਨੂੰ ਦੁਬਾਰਾ ਤੋਂ ਪੈਸੇ ਖਰਚਣ ਦੀ ਲੋੜ ਪੈਂਦੀ ਹੈ। ਦੇਖੋ ਆਪਣੇ ਜਿਹੜੇ ਰਿੰਗ ਸੀ ਸਾਰੇ ਨਿਕਲੇ ਪਏ ਸੀਗੇ। ਆਪਾਂ ਇਹ ਸਾਰੇ ਹੁਣ ਪਲਾਸਟਿਕ ਦੇ ਰਿੰਗ ਲਗਾ ਰਹੇ ਹਾਂ ਜੀ। ਆਰਾਮ ਨਾਲ ਲੱਗ ਰਹੇ ਨੇ, ਦੇਖੋ ਕੋਈ ਔਖਿਆਈ ਨਹੀਂ ਆ ਰਹੀ ਇਹਦੇ ਨਾਲ ਲੱਗਣ ਨਾਲ। ਜੇ ਇਹ ਲਾਉਣ ਧੋਣ ਵੇਲੇ ਕੋਈ ਨਿਕਲ ਵੀ ਜਾਂਦਾ ਤੇ ਇਹ ਦੁਬਾਰਾ ਫੇਰ ਘਰੇ ਇਸ ਤਰ੍ਹਾਂ ਲੱਗ ਜਾਂਦਾ, ਤੇ ਆਪਾਂ ਨੂੰ ਵਾਰ-ਵਾਰ ਪੈਸੇ ਖਰਚਣ ਦੀ ਲੋੜ ਵੀ ਨਹੀਂ ਪੈਂਦੀ। ਦੇਖੋ ਤੁਸੀਂ ਘਰੇ ਹੀ ਆਪਣਾ ਜਿਹੜਾ ਕੰਮ ਹੈ ਜੀ ਬਹੁਤ ਹੀ ਆਸਾਨੀ ਨਾਲ ਹੋ ਜਾਂਦਾ। ਅਕਸਰ ਹੀ ਹਰ ਇੱਕ ਘਰ ਦੇ ਵਿੱਚ ਪਰਦੇ ਤਾਂ ਦੇਖੋ ਤਕਰੀਬਨ ਲੱਗੇ ਹੁੰਦੇ ਨੇ, ਤੇ ਇਹ ਜਿਹੜੀ ਹੈਗੀ ਹੈ ਜੀ ਮੁਸ਼ਕਲ, ਇਹ ਸਭ ਨੂੰ ਆਉਂਦੀ ਹੈ, ਕਿਉਂਕਿ ਰਿੰਗ ਹੁੰਦੇ ਨੇ ਜਿਹੜੇ ਅਕਸਰ ਹਰ ਇੱਕ ਦੇ ਪਰਦਿਆਂ ਦੇ ਵਿੱਚੋਂ ਨਿਕਲ ਹੀ ਜਾਂਦੇ ਨੇ ਜੀ। ਦੁਬਾਰਾ ਰਿੰਗ ਲਿਜਾਣ ਵਾਸਤੇ ਦੁਕਾਨ 'ਤੇ ਜਾਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਇਹ ਵੀਡੀਓ ਬਣਾਈ ਹੈ ਵੀ ਤਾਂ ਜੋ ਜਿਹੜੇ ਇਹ ਰਿੰਗ ਨੇ ਆਪਾਂ ਇਸ ਤਰ੍ਹਾਂ ਘਰ ਹੀ ਲਗਾ ਕੇ ਆਪਾਂ ਇਹਨੂੰ ਘਰ ਹੀ ਫਿਕਸ ਕਰ ਸਕੀਏ, ਤਾਂ ਜੋ ਆਪਾਂ ਨੂੰ ਬਾਜ਼ਾਰ 'ਚ ਜਾਣ ਦੀ ਲੋੜ ਨਾ ਪਵੇ, ਹੈ ਨਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਆ ਦੇਖੋ ਜੀ, ਆਪਾਂ ਸਾਰੇ ਪਰਦੇ 'ਤੇ ਇਸ ਤਰ੍ਹਾਂ ਪੂਰੇ ਰਿੰਗ ਲਗਾ ਤੇ। ਜਿੰਨੇ ਵੀ ਪਰਦੇ ਦੇ ਸੁਰਾਖ ਹੋਏ ਹੁੰਦੇ ਆ, ਸਾਰਿਆਂ ਦੇ ਉੱਤੇ ਆਪਾਂ ਪਲਾਸਟਿਕ ਦੇ ਰਿੰਗ ਹੀ ਲਗਾਏ ਨੇਗੇ। ਲੋਹੇ ਦਾ ਰਿੰਗ ਆਪਾਂ ਇੱਕ ਵੀ ਨਹੀਂ, ਦੇਖੋ ਆਪਣੇ ਸਾਰੇ ਨਿਕਲ ਗਏ ਸੀ ਜਦੋਂ ਮੈਂ ਧੋਤੇ ਨਾ, ਸਾਰੇ ਤਕਰੀਬਨ ਮਸ਼ੀਨ ਦੇ ਵਿੱਚ ਇਕੱਠੇ ਹੋ ਗਏ ਤੇ ਇੱਕ ਵੀ ਨਹੀਂ ਇਹਦੇ ਵਿੱਚ ਰਿਹਾ ਹੈਗਾ। ਤੇ ਨਾਲੇ ਦੇਖੋ ਇਹ ਕੱਪੜਿਆਂ ਦੇ ਨਾਲ ਕਿਵੇਂ ਵਿੰਗੇ ਟੇਢੇ ਹੋ ਗਏ। ਇਸ ਕਰਕੇ ਜਿਹੜੀ ਪਲਾਸਟਿਕ ਦੇ ਰਿੰਗ ਨੇ, ਦੇਖੋ ਇਹ ਨਾ ਖਰਾਬ ਹੁੰਦੇ ਨੇ, ਤੇ ਜੇ ਨਿਕਲ ਜਾਂਦੇ ਨੇ ਤਾਂ ਦੁਬਾਰਾ ਵੀ ਪੈ ਜਾਂਦੇ ਨੇ, ਤਾਂ ਬਹੁਤ ਆਸਾਨੀ ਨਾਲ ਪੈ ਜਾਂਦੇ ਨੇ। ਜੇ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਪਲਾਸਟਿਕ ਦੇ ਰਿੰਗ ਲਿਆ ਕੇ ਆਪਣੇ ਘਰ ਵਿੱਚ ਹੀ ਬੜੀ ਆਸਾਨੀ ਨਾਲ ਪਾ ਸਕਦੇ ਹੋ ਜੀ। ਲਓ ਜੀ, ਹੁਣ ਆਪਾਂ ਪਰਦਾ ਦੇਖੋ ਰਿੰਗ ਲੱਗੇ ਹੋਏ ਨੇ, ਕਿਵੇਂ ਮਰਜ਼ੀ ਆਪਾਂ ਪਾਈਪ ਵਿੱਚ ਪਾ ਕੇ ਟੰਗ ਸਕਦੇ ਆਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।